ਐਸ ਰਾਮਾ ਕ੍ਰਿਸ਼ਨਾ ਕਾਟਨ ਦੇ ਨਾਂ 'ਤੇ ਸਾਡੀ ਫੈਕਟਰੀ ਹੈਗੀ ਹੈ ਅਤੇ ਇੰਡਸਟਰੀਅਲ ਸਟੇਟ ਦੇ ਵਿੱਚ ਸਾਡੀ ਹੈਗੀ ਹੈ।
ਠੀਕ ਹੈ। ਠੀਕ ਹੈ ਸਰ, ਕੀ ਕਾਰਨ ਕੀ ਰਿਹਾ ਅੱਗ ਲੱਗਣ ਦਾ?
ਹਾਲੇ ਤੱਕ ਨਹੀਂ ਪਤਾ ਲੱਗਾ ਸਾਨੂੰ ਕਿ ਕੀ ਕਾਰਨ ਹੈਗਾ। ਸਵੇਰੇ ਸੱਤ ਵਜੇ ਸਾਨੂੰ ਪਤਾ ਲੱਗਾ ਵਾ।
ਹੂੰ।
ਮੈਂ ਖੇਲਣ ਜਾ ਰਿਹਾ ਸੀ, ਮੇਰੇ ਬੰਦੇ ਨੇ ਮੈਨੂੰ ਟੈਲੀਫੋਨ ਕਰਕੇ ਕਿਹਾ ਵਾ ਕਿ ਬਈ ਅੱਗ ਲੱਗ ਗਈ ਆ, ਅਤੇ ਉਹ ਫਿਰ ਮੈਂ ਫਟਾਫਟ ਮੈਂ ਕਿਹਾ ਕੀ ਗੱਲ, ਕਹਿੰਦੇ ਜੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਟੈਲੀਫੋਨ ਕਰ ਦਿਓ। ਤੇ ਰਸਤੇ 'ਚ ਮੇਰੇ ਫਾਇਰ ਬ੍ਰਿਗੇਡ ਹੀ ਪੈਂਦਾ ਸੀ ਅਤੇ ਮੈਂ ਫਿਰ ਰਾਣੀ ਦੇ ਬਾਗ ਬਾਹਰ ਜਿਹੜਾ ਫਾਇਰ ਬ੍ਰਿਗੇਡ ਵਾਲਾ ਹੈਗਾ ਵਾ, ਉੱਥੇ ਮੈਂ ਆ ਗਿਆ ਅਤੇ ਉਹ ਤਿਆਰੀ ਦੇ ਵਿੱਚ ਹੀ ਸੀ, ਜਾਣ ਵਾਲੇ ਸੀ।
ਹੂੰ।
ਮੈਂ ਫਿਰ ਉਹਨਾਂ ਨੇ ਪਹਿਲੇ ਅੱਗੇ ਗੱਡੀ ਲਾਈ ਅਤੇ ਪਿੱਛੇ ਲੈ ਕੇ ਅਤੇ ਆਪਣੀ ਫੈਕਟਰੀ ਦੇ ਵਿੱਚ ਆ ਗਿਆ। ਉਸ ਤੋਂ ਬਾਅਦ ਕੀ ਕਹਿੰਦੇ ਉਹਨੂੰ, ਇੱਥੇ ਆ ਕੇ ਦੇਖਿਆ ਤਾਂ ਅੱਗ ਕਾਫੀ ਭੜਕ ਚੁੱਕੀ ਹੋਈ ਸੀ। ਫਿਰ ਉਸ ਤੋਂ ਬਾਅਦ ਸਾਰੇ ਆਈ ਜਾ ਰਹੇ ਹੈ, ਪਾਣੀ ਚੱਲ ਰਿਹਾ ਵਾ।
ਸਰ, ਤਕਰੀਬਨ ਕਿੰਨੇ ਕੁ ਦਾ ਜਿਹੜਾ ਨੁਕਸਾਨ ਜਿਹੜਾ ਤੁਹਾਡਾ?
ਹਾਲੇ ਤੱਕ ਨਹੀਂ ਦੱਸ ਸਕਦਾ ਮੈਂ, ਕਿਉਂਕਿ ਕੁਛ ਠੀਕ ਵੀ ਨਿਕਲ ਸਕਦਾ ਪਿਆ। ਜ਼ਿਆਦਾਤਰ ਤਾਂ ਜਿਸ ਤਰ੍ਹਾਂ ਦੇਖਿਆ ਜਾਵੇ ਨੁਕਸਾਨ ਤਾਂ ਕਾਫੀ ਹੈ।
ਆਪਣੀ ਰਿਹਾਇਸ਼ ਕਿੱਥੇ ਹੈ ਜੀ?
ਨੌ ਆਨੰਦ ਐਵਨਿਊ ਦੇ, ਆਨੰਦ ਐਵਨਿਊ।
ਹਾਂਜੀ।
ਮੈਂ Varinderjit Singh, civil and fire station sub fire ਅਫਸਰ। ਇਹ ਤਕਰੀਬਨ ਸੱਤ ਵੱਜ ਕੇ ਵੀਹ ਮਿੰਟ 'ਤੇ ਅੱਗ ਲੱਗੀ ਇੱਥੇ। ਸਾਨੂੰ ਇਤਲਾਹ ਆਈ ਕਿ ਇੱਥੇ ਜਿਹੜੀ ਰਾਮਾ ਕ੍ਰਿਸ਼ਨਾ ਕਾਟਨ ਮਿੱਲ ਆ ਯੂਨੀਵਰਸਿਟੀ ਲਾਗੇ, ਇੱਥੇ ਅੱਗ ਲੱਗੀ ਅਤੇ ਫੌਰਨ ਸਾਡੀਆਂ ਵੱਡੀਆਂ ਗੱਡੀਆਂ ਜਿਹੜੀਆਂ ਤਕਰੀਬਨ ਸੱਤ ਅੱਠ ਮਿੰਟ 'ਚ ਇੱਥੇ ਪਹੁੰਚ ਗਈਆਂ।
ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ?
ਇਹ ਗੱਡੀਆਂ ਤਕਰੀਬਨ ਹੁਣ ਤੱਕ ਪੰਦਰਾਂ ਸੋਲਾਂ ਗੱਡੀਆਂ ਜਿਹੜੀਆਂ ਪਾਣੀ ਦੀਆਂ ਭਰ ਭਰ ਕੇ ਇੱਥੇ ਵੱਜ ਚੁੱਕੀਆਂ। ਬਾਕੀ ਸਾਰੇ ਸ਼ਹਿਰ ਦੀਆਂ ਗੱਡੀਆਂ, ਸਿਵਲ ਲਾਈਨ ਦੀ, ਟਾਊਨ ਹਾਲ ਦੀ, ਬੇਰੀਗੇਟ ਦੀ ਅਤੇ ਗਰਵਾਲੀ ਗੇਟ ਦੀ ਸਾਰੀਆਂ ਗੱਡੀਆਂ ਆ ਕੇ ਅਤੇ ਹੁਣ ਪਾਣੀ ਮਾਰ ਚੁੱਕੇ।
ਸਰ, ਇਹ ਫੈਕਟਰੀ ਕਾਹਦੀ ਦੱਸੀ ਜਾ ਰਹੀ ਹੈ?
ਇਹ ਕਾਟਨ ਦੀ ਹੈ ਸਾਰੀ, ਰੂੰ ਦੀ ਹੈ, ਸਟੋਰੇਜ ਕੀਤੀ ਇਹਨਾਂ ਸਾਰੀ।
ਤੇ ਤਕਰੀਬਨ ਕਿੰਨੀਆਂ ਕੁ ਗੱਡੀਆਂ ਹੁਣ ਤੱਕ ਜਿਹੜੀਆਂ ਇੱਥੇ ਮੌਜੂਦ ਹੈ ਜੀ?
ਹੁਣ ਤੇ ਸਾਡੀਆਂ ਸਾਰੇ ਸ਼ਹਿਰ ਦੀਆਂ ਗੱਡੀਆਂ ਤਕਰੀਬਨ ਇੱਥੇ ਆ, ਬਾਕੀ ਸ਼ਹਿਰ ਦੇ ਵਿੱਚ ਵੀ ਸ਼ਿਫਟਾਂ ਚੱਲਣ ਡਈਆਂ ਜਿਹੜੀਆਂ।
ਕੀ ਕਾ- ਕਾਰਨ ਕੀ ਦੱਸਿਆ ਜਾ ਰਿਹਾ ਸਰ?
ਕਾਰਨ ਮਾਲਕ ਜਿਹੜੇ ਕਹਿਣ 'ਤੇ, ਉਹਨਾਂ ਦੇ ਕਹਿਣ 'ਤੇ ਉਹ ਸ਼ਾਰਟ ਸਰਕਟ ਹੀ ਦੱਸਦੇ ਆ ਕਿ ਸ਼ਾਰਟ ਸਰਕਟ ਹੀ ਆ।
ਤੇ ਤਕਰੀਬਨ ਅ, ਅੰਦਾਜ਼ਾ ਕਿੰਨੇ ਕੁ ਦਾ ਜਿਹੜਾ ਨੁਕਸਾਨ ਹੋਇਆ ਹੋਊਗਾ?
ਇਹ ਤੇ ਤੁਹਾਨੂੰ ਮਾਲਕ ਹੀ ਦੱਸ ਸਕਦੇ ਇਹਦੇ ਬਾਰੇ ਤੁਹਾਨੂੰ ਜੋ ਵੀ ਨੁਕਸਾਨ।
ਹੁਣ ਸਰ ਅੱਗ ਤੇ ਕਾਬੂ ਪਾਇਆ ਗਿਆ ਜੀ?
ਹਾਂ, ਅੱਗ 'ਤੇ ਕੰਟਰੋਲ ਹੈ ਬਿਲਕੁਲ, ਧੂੰਆਂ ਧਾਵਾਂ ਥੋੜ੍ਹਾ ਜਿਹਾ ਹੈਗਾ ਅਤੇ ਬਾਕੀ ਉਹ ਜਿਹੜਾ ਪਿਛਲੇ ਬੰਨੇ ਉਹ ਹੋਲ ਕਢਾਉਣ ਲੱਗੇ ਜੇ ਸੀ ਬੀ ਸੱਦ ਕੇ, ਉੱਧਰੋਂ ਜਿਹੜਾ ਜਿਹੜਾ ਸਟੋਰੇਜ ਕੀਤਾ ਇਹਨਾਂ ਨੇ ਉਹਦੀ ਮਾਲ ਜਿਹੜਾ ਬਾਹਰ ਕਢਾਉਣਗੇ, ਨਾਲ ਨਾਲ ਅਸੀਂ ਫਿਰ ਪਾਣੀ ਮਾਰ ਦਾਂਗੇ। ਵਾਟਰ ਸਟੋਰੇਜ ਇਹਨਾਂ ਦੀ ਹੈਗੀ ਨਹੀਂ ਸੀ, ਫਾਇਰ ਐਕਸਟੀਕਿਊਸ਼ਨ ਹੈਗੇ ਸੀ, ਪਰ ਅੱਗ ਜ਼ਿਆਦਾ ਸੀ, ਉਹ ਫਾਇਰ ਐਕਸਟੀਕਿਊਸ਼ਨ ਨਾਲ ਨਹੀਂ ਕਾਬੂ ਪਾਇਆ।